ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ, ਰਵੀ ਕੰਸਨ ਜੀ ਕਾਹਲੋਂ ਜਿੰਦਾਬਾਦ।
ਆਈਡੀਆ ਲੈਣੀ ਹੈ, ਬਾਈਟ ਕਰ ਲਾਂਗੇ ਅਸੀਂ। ਆਈਡੀਆ ਲੈਣੀ ਹੈ। ਉਹ ਨਹੀਂ, ਉਹਨਾਂ ਨੂੰ ਗੱਲ ਕਰਾਂ।
ਸਰਦਾਰ ਰਵੀ ਸਿੰਘ ਕਾਹਲੋਂ ਜੀ ਜਿੰਦਾਬਾਦ, ਸਰਦਾਰ ਰਵੀ ਸਿੰਘ ਕਾਹਲੋਂ ਜੀ।
ਜੀ ਹਾਂਜੀ, ਬਿਲਕੁਲ ਜੀ। ਸੈਂ- ਘਰ ਘਰ ਦੇ ਵਿੱਚ ਆਯੁਸ਼ਮਾਨ ਕਾਰਡ ਬਣਿਆ ਹੋਇਆ ਜੀ, ਉਹ ਸੈਂਟਰ ਦੀ ਦੇਣ ਆ। ਘਰ ਘਰ ਦੇ ਵਿੱਚ ਜਿਹੜਾ ਅਨਾਜ, ਮੁਫਤ ਅਨਾਜ ਪਹੁੰਚਦਾ ਪਿਆ, ਸੈਂਟਰ ਦੀ ਦੇਣ ਆ। ਘਰ ਘਰ ਦੇ ਵਿੱਚ ਗੈਸ ਸਿਲੰਡਰ ਉਜਵਲਾ ਜ- ਯੋਜਨਾ ਦੇ ਤਹਿਤ ਲੋੜਵੰਦਾਂ ਨੂੰ ਦਿੱਤਾ ਗਿਆ, ਸੈਂਟਰ ਦੀ ਦੇਣ ਆ। ਕਿਸਾਨ ਸੰਮਾਨ ਨਿਧੀ ਸਾਰੇ ਕਿਸਾਨਾਂ ਦੇ ਖਾਤਿਆਂ 'ਚ ਆਉਂਦੀ ਪਈ, ਸੈਂਟਰ ਦੀ ਦੇਣ ਆ। ਔਰ ਜੇ- ਜਿਹੜਾ ਕਿ ਘਰ ਘਰ ਸਬਸਿ ਅੱਗੇ ਕਿਹਾ ਜਾਂਦਾ ਸੀਗਾ ਕਿ ਦਸ ਪਰਸੈਂਟ ਪੈਸੇ ਜਿਹੜੇ ਆ ਬੈਨੀਫੀਸ਼ੀਅਰੀ ਦੇ ਖਾਤੇ 'ਚ ਆਉਂਦੇ ਆ। ਕਾਂਗਰਸ ਦਾ ਖੁਦ ਇਹ ਰਾਜੀਵ ਗਾਂਧੀ, ਇਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਦਾ ਬਿਆਨ ਸੀਗਾ ਕਿ ਅਗਰ ਜਿੰਨਾ ਅਸੀਂ ਉੱਤੋਂ ਭੇਜਦੇ ਆ, ਉਹਦਾ ਦਸ ਪਰਸੈਂਟ ਪਹੁੰਚਦਾ। ਪਰ ਅੱਜ ਦੇ ਸਮੇਂ ਦੇ ਵਿੱਚ ਜਨਧਨ ਯੋਜਨਾ ਦੇ ਤਹਿਤ ਜਿਹੜੇ ਖਾਤੇ ਖੋਲ੍ਹੇ ਗਏ, ਇੱਕ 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 ਰੁਪਈਆ ਜੇਕਰ ਉੱਪਰੋਂ ਪੈਂਦਾ ਤੇ ਉਹ ਇੱਕ ਰੁਪਈਆ ਵੀ ਬੈਨੀਫੀਸ਼ੀਅਰੀ ਦੇ ਖਾਤੇ 'ਚ ਸਿੱਧਾ ਪਹੁੰਚਦਾ ਪਿਆ। ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਪਏ ਆ।
ਔਰ ਕਾਂਗਰਸ ਫਿਰ ਇਹ ਇੱਕ ਜਿੰਨੇ ਵੀ ਕਿਸਾਨ ਨੇ, ਫਿਰ ਵਿਰੋਧ ਵਿੱਚ ਕਿਉਂ ਨੇ? ਤੁਹਾਡਾ ਵਿਰੋਧ ਕਿਉਂ?
ਕਿਸਾਨ ਵੇਖੋ ਜੀ, ਕਿਸਾਨਾਂ ਦਾ ਵਿਰੋਧ ਜਿਹੜਾ ਵਾ ਇਹਨਾਂ ਨੂੰ ਵੇਖੋ, ਜੇ ਕਿਸਾਨ ਪੰਜਾਬ 'ਚ ਵੀ ਨੇ ਤੇ ਹਰਿਆਣੇ 'ਚ ਵੀ ਨੇ। ਪੰਜਾਬ 'ਚ ਤਿੰਨ, ਹਰਿਆਣੇ 'ਚ ਤਿੰਨ ਵਾਰ ਸਰਕਾਰ ਰਿਪੀਟ ਹੋ ਗਈ। ਹੁਣ ਪੰਜਾਬ ਦੇ ਕਿਸਾਨਾਂ ਨੂੰ ਵੀ ਸਮਝ ਆਉਂਦਾ ਪਿਆ ਕਿ ਇਹ ਜਿਹੜੇ ਕਮਿਊਨਿਸਟ ਸੋਚ ਦੇ ਲੋਕ ਨੇ ਕੁਛ, ਉਹਨਾਂ ਦੇ ਉਹਨਾਂ ਕਰਕੇ ਪੰਜਾਬ ਦਾ ਲਾਸ ਕਰਦੇ ਪਏ, ਪੰਜਾਬ ਦੀ ਕਿਸਾਨੀ ਦਾ ਲਾਸ ਕਰਦੇ ਪਏ ਆ। ਅਦਰਵਾਈਜ਼ ਵੇਖਿਆ ਜਾਏ, ਜੇ ਪੰਜਾਬ ਦੀ ਸੈਂਟਰ ਗੌਰਮੈਂਟ ਹਿਤੈਸ਼ੀ ਨਾ ਹੁੰਦੀ ਤੇ ਚੁਤਾਲੀ ਹਜ਼ਾਰ ਕਰੋੜ ਰੁਪਈਆ ਜਿਹੜਾ ਕੇਂਦਰ ਨੇ ਦੋ ਮਹੀਨੇ ਪਹਿਲਾਂ ਜਾਰੀ ਕਰ ਦਿੱਤਾ ਸੀ, ਉਹ ਕਿਉਂ ਕਰਨਾ ਸੀ? ਮੈਨੇਜਮੈਂਟ ਜਿਹੜੀ ਆ ਉਹ ਲੋਕਲ ਗੌਰਮੈਂਟ ਦੇ ਹੱਥ ਵਿੱਚ ਆ। ਜਿਹੜੀ ਇਹਦੀ ਮੈਨੇਜਮੈਂਟ ਆ ਝੋ ਅ, ਇਹਦੀ ਝੋਨੇ ਨੂੰ ਸਾਂਭਣ ਦੀ, ਇਹ ਲੋਕਲ ਗੌਰਮੈਂਟ ਦੇ ਹੱਥ ਵਿੱਚ ਆ। ਔਰ ਸੈਂਟਰ ਜਿਹੜਾ ਚੁਤਾਲੀ ਹਜ਼ਾਰ ਕਰੋੜ ਰੁਪਈਆ ਦੋ ਮਹੀਨੇ ਪਹਿਲਾਂ ਰਿਲੀਜ਼ ਕਰ ਚੁੱਕਾ ਔਰ ਲੋਕਲ ਇਹਨਾਂ ਦੀ ਮੈਨੇਜਮੈਂਟ ਫੇਲ ਹੋ ਗਈ, ਜਿਹਦੇ ਕਰਕੇ ਅੱਜ ਕਿਸਾਨ ਜਿਹੜਾ ਵਾ ਉਹ ਰੁਲਦਾ ਪਿਆ ਮੰਡੀਆਂ ਦੇ ਵਿੱਚ ਔਰ ਤਾਂ ਕਰਕੇ ਪਰੇਸ਼ਾਨ।
ਹਾਂਜੀ ਮੈਡਮ, ਦੱਸ ਦਿਓ ਕਿ ਅੱਜ ਜਿਹੜਾ ਅ, ਵੱਡਾ ਕਾਫਲਾ ਜਿਹੜਾ ਵਾ ਡੋਰ ਟੂ ਡੋਰ ਕਰ ਰਿਹਾ ਵਾ, ਉਸ ਬਾਰੇ ਕੀ ਕਹਿਣਾ ਵਾ? ਕਿੰਨੇ ਕੁ ਜਨਾਨੀਆਂ ਜਿਹੜਾ ਜਾਗਰੂਕ ਕੀਤਾ ਗਿਆ ਔਰਤਾਂ ਨੂੰ?
ਸਭ ਤੋਂ ਪਹਿਲਾਂ ਮੈਂ ਅ, ਭਾਰਤੀ ਜਨਤਾ ਪਾਰਟੀ ਵੱਲੋਂ ਬਿੰਦੀਆ, ਵਾਈਸ ਪ੍ਰੈਜ਼ੀਡੈਂਟ ਇੰਚਾਰਜ ਮਹਿਲਾ ਮੋਰਚਾ ਹੋਣ ਦੇ ਨਾਤੇ, ਅੱਜ ਕਲਾਨੌਰ ਡੇਰਾ ਬਾਬਾ ਨਾਨਕ ਦੇ ਵਿੱਚ ਅਸੀਂ ਅ, ਰਵੀ ਕੰਨ ਸਿੰਘ ਕਾਹਲੋਂ ਜੀ ਦੇ ਲਈ ਕੰਪੇਨਿੰਗ ਡੋਰ ਟੂ ਡੋਰ ਜਿਹੜੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਦੇਖ ਰਹੇ ਹਾਂ। ਮੈਂ ਪਿੰਡਾਂ ਵਿੱਚ ਜਾ ਕੇ ਦੇਖਿਆ, ਹਾਲਾਤ ਬਦ ਨਾਲੋਂ ਬੱਤਰ ਹੈ। ਸੈਂਟਰ ਦੀਆਂ ਸਕੀਮਾਂ ਦੇ ਉੱਤੇ ਆਪਣੀ ਸਟੈਂਪ ਲਾ ਕੇ ਇੱਕ ਅ, ਜਿਹਨੂੰ ਕਹਿੰਦੇ ਫੋਟੋ ਵਾਲੀ ਸਰਕਾਰ, ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਫੋਟੋ ਲਾ ਦਿੰਦੇ ਆ ਆਪਣੀ ਸਟੈਂਪ ਲਾ ਕੇ ਤੇ ਲੋਕਾਂ ਨੂੰ ਦੱਸਦੇ ਆ ਕਿ ਇਹ ਅਸੀਂ ਸਕੀਮਾਂ ਲਾਗੂ ਕਰ ਰਹੇ ਹਾਂ, ਜਦ ਕਿ ਇਹ ਸਾਰੀਆਂ ਜੋ ਕੁਝ ਸਕੀਮਾਂ ਹੈਗੀਆਂ ਨੇ ਸੈਂਟਰ ਦੀਆਂ ਨੇ। ਮੈਂ ਆਪਣੇ ਕਲਾਨੌਰ ਡੇਰਾ ਬਾਬਾ ਨਾਨਕ ਦੇ ਅੱਗੇ ਸਾਰੇ ਲੋਕਾਂ ਦੇ ਅੱਗੇ ਅਪੀਲ ਕਰਦੀ ਹਾਂ ਕਿ ਲੋਕਾਂ ਨੂੰ ਇਹ ਜੋ ਹਾਲਾਤ ਅੱਜ ਤੱਕ ਜਿਹੜੇ ਕਦੇ ਦੇਖੇ ਹੀ ਨਹੀਂ ਹੈਗੇ, ਪੰਜਾਬ ਦੇ ਹਾਲਾਤ ਬਦ ਨਾਲੋਂ ਬੱਤਰ ਨੇ। ਅੱਜ ਦੇ ਟਾਈਮ ਤੇ ਅਨਇੰਪਲੋਇਮੈਂਟ ਇੰਨੀ ਆ ਕਿ ਪੁੱਛੋ ਕੁਛ ਨਾ। ਨਸ਼ੇ ਦੀ ਦਲਦਲ ਦੇ ਵਿੱਚ ਘਰ ਪਹਿਲੇ ਬੜੀ ਦੂਰ ਦੂਰ ਜਾ ਕੇ ਮਿਲਦਾ ਸੀ, ਅੱਜ ਘਰਾਂ ਦੇ ਵਿੱਚ ਨਸ਼ਾ ਮਿ- ਵਿਕ ਰਿਹਾ। ਇਹ ਕਿਹਨਾਂ ਨੇ ਹਾਲਾਤ ਪੈਦਾ ਕੀਤੇ ਨੇ? ਕਹਿੰਦੇ ਨੇ ਘਰ ਦੇ ਵਿੱਚ ਮੁਖੀਆ ਇੱਕ ਜਿਹੜਾ ਹੁੰਦਾ ਨਾ, ਉਹਦੀ ਦੇਖ ਰੇਖ ਦੇ ਵਿੱਚ ਜੇ ਕੋਈ ਗਲਤ ਕੰਮ ਹੁੰਦਾ ਤੇ ਉਹਨੂੰ ਠੱਲ ਪਾਣੀ ਉਹਦਾ ਫਰਜ਼ ਬਣ- ਬਣਦਾ ਹੈ ਨਾ। ਪਰ ਸਾਡੇ ਪੰਜਾਬ ਦੇ ਪੰ- ਅ- ਇੱਥੋਂ ਦੇ ਜਿਹੜੇ ਸੀਐਮ ਨੇ, ਅੱਖਾਂ ਬੰਦ ਕਰਕੇ ਬੈਠੇ ਨੇ। ਮੈਂ ਪੰਜਾਬ ਦੀ ਆਵਾਮ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਜਿਮਨੀ ਚੋਣਾਂ ਨੇ ਨਾ, ਜਿੱਥੇ ਵੀ ਹੋ ਰਹੀਆਂ ਨੇ, ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਕੈਂਡੀਡੇਟ ਨੂੰ ਜਿਤਾਓ ਤਾਂ ਕਿ ਜਿਹੜੀ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਨੇ ਉਹ ਇੱਥੇ ਲਾਗੂ ਹੋ ਸਕਣ। ਸੋ।